ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਕਰਦੇ ਆਂ ਸਵੇਰ ਦੀ ਸ਼ੁਰੂਆਤ। ਤੇ ਪਹਿਲਾਂ ਆਪਾਂ ਆਏ ਅੱਜ ਗੁਰਦੁਆਰਾ ਸਾਹਿਬ। ਆ ਬਿਲਡਿੰਗ ਹੈ ਸਾਡੇ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ ਜੀ। ਤੇ ਇੱਧਰ ਸਾਈਡ ਤੇ ਪਾਰਕ ਬਣਿਆ ਹੋਇਆ ਤੇ ਇੱਧਰ ਸ਼ੈੱਡ ਪਾਇਆ ਹੋਇਆ ਜੀ। ਜਿਵੇਂ ਭੋਗ ਵਗੈਰਾ ਤੇ ਕੋਈ ਭੋਗ ਹੁੰਦਾ ਤਾਂ ਇੱਥੇ ਲੰਗਰ ਵਗੈਰਾ ਲਗਾਇਆ ਜਾਂਦਾ। ਇੱਧਰ ਜੋੜਾ ਘਰ ਹੈ ਜੀ। ਲਓ ਜੀ, ਆਪਾਂ ਪਹਿਲਾਂ ਮੱਥਾ ਟੇਕ ਲਈਏ। ਇਹ ਦਰਬਾਰ ਸਾਹਿਬ ਦੇ ਅੰਦਰ ਦਾ ਦ੍ਰਿਸ਼ ਹੈ ਜੀ। ਉੱਪਰ ਝੂਮਰ ਲੱਗਿਆ ਹੋਇਆ ਜੀ ਛੱਤ ਤੇ। ਬਹੁਤ ਹੀ ਵਧੀਆ ਅੰਦਰ ਦਾ ਦ੍ਰਿਸ਼ ਹੈ ਜੀ, ਪੂਰਾ ਆਲੀਸ਼ਾਨ। ਤੇ ਦੀਵਾਰਾਂ ਤੇ ਆਲੇ ਦੁਆਲੇ ਜੀ ਟੁਕੜੀਆਂ ਲਾਈਆਂ ਹੋਈਆਂ ਨੇ ਸਲਾਬ ਸ਼ੋਰੇ ਤੋਂ, ਜਿਹੜੀਆਂ ਕਿ ਬਹੁਤ ਹੀ ਵਧੀਆ ਲੱਗ ਰਹੀਆਂ ਨੇ। ਤੇ ਬਾਕੀ ਚਾਰ ਏਸੀ ਲੱਗੇ ਹੋਏ ਨੇ ਜੀ ਇੱਥੇ। ਤੇ ਥੱਲੇ ਫਰਸ਼ ਤੇ ਵੀ ਗੱਦੇ ਵਿਛਾਏ ਹੋਏ ਨੇ ਜੀ। ਗੱਦਿਆਂ ਦੇ ਉੱਪਰ ਬਹੁਤ ਵਧੀਆ ਚਟਾਈਆਂ ਨੇ ਵਿਛਾਈਆਂ ਹੋਈਆਂ। ਇਹ ਵੀ ਆਪਣੇ ਸੰਗਤ ਨੇ ਹੀ ਸੇਵਾ ਕਰੀ ਹੈ ਜੀ, ਪਿੰਡ ਦੀ ਨੇ। ਔਰ ਉੱਪਰ ਖੱਬੇ ਪਾਸੇ ਤੋਂ ਪੌੜੀ ਚੜ੍ਹਦੀ ਹੈ ਜੀ, ਤੇ ਉੱਪਰ ਸੱਜੇ ਪਾਸੇ ਆਪਣਾ ਸੱਚਖੰਡ ਸਾਹਿਬ ਆ ਜੀ। ਉੱਥੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਿਰਾਜਮਾਨ ਨੇ। ਤੇ ਬਹੁਤ ਹੀ ਵਧੀਆ ਅੰਦਰ ਸਾਫ਼ ਸਫਾਈ ਹੈ ਜੀ। ਤੇ ਬਾਹਰ ਆਪਣਾ ਡਿਉਢੀ ਸਾਹਿਬ ਦਾ ਦ੍ਰਿਸ਼ ਹੈ ਜੀ। ਇੱਕ ਪਾਸੇ ਆਪਣਾ ਸ਼ੈੱਡ ਬਣਿਆ ਵਾ ਤੇ ਦੂਜੇ ਪਾਸੇ ਹੈ ਜੀ ਪਾਰਕ। ਮੀਟਿੰਗ ਵਗੈਰਾ ਇੱਥੇ ਕਰ ਸਕਦੇ ਹਾਂ ਆਪਾਂ ਬੈਠ ਕੇ। ਤੇ ਡਿਉਢੀ ਸਾਹਿਬ ਦੀ ਵੀ ਵਧੀਆ ਬਣੀ ਹੋਈ ਹੈ ਜੀ, ਕਾਫੀ ਖਰਚੇ ਨਾਲ ਬਣੀ ਸੀ ਇਹ ਵੀ। ਇਹ ਵੀ ਕਿਸੇ ਸੱਜਣ ਨੇ ਦਾਨ ਕਰੇ ਸੀ ਆਪਣੇ, ਮਤਲਬ ਡਿਉਢੀ ਸਾਹਿਬ ਦੀ ਸੇਵਾ ਕਰਵਾਈ ਸੀ ਸਵਿੰਦਰ ਕੌਰ ਜੀ ਨੇ, ਆਪਣੇ ਪਿੰਡ ਤੋਂ ਹੀ ਨੇ ਬਜ਼ੁਰਗ, ਜਿਹੜੇ ਕਿ ਹੁਣ ਨਹੀਂ ਰਹੇ। ਤੇ ਬਹੁਤ ਯੋਗਦਾਨ ਰਿਹਾ ਜੀ ਉਹਨਾਂ ਦਾ ਗੁਰੂ ਘਰ ਦੇ ਵਿੱਚ। ਚਲੋ, ਆਨੇ ਬਹਾਨੇ ਹੀ ਬਜ਼ੁਰਗਾਂ ਨੂੰ ਯਾਦ ਕਰਿਆ ਜਾਂਦਾ। ਤੇ ਆਪਣਾ ਇਹਦੇ ਇੱਕ ਪਾਸੇ ਆਪਣਾ ਸ਼ੈੱਡ ਬਣਾਇਆ ਜੀ, ਇਹ ਹੁਣ ਜਿਹਦਾ ਕੰਮ ਚੱਲ ਰਿਹਾ ਆ ਦੇਖੋ। ਤੇ ਬਹੁਤ ਵਧੀਆ ਬਣਿਆ ਇਹ ਵੀ। ਇਹਦੇ ਵਿੱਚ ਮੀਂਹ ਕਣੀ ਦੇ ਵਿੱਚ ਭੋਗ ਟਾਈਮ ਔਖਾ ਹੋ ਜਾਂਦਾ ਸੀ, ਕੋਈ ਮਰਗਤ ਵਗੈਰਾ ਦਾ ਭੋਗ ਜਾਂ ਕੋਈ ਹੋਰ ਪ੍ਰੋਗਰਾਮ, ਜੇ ਮੀਂਹ ਪੈਣ ਲੱਗ ਜੇ ਤਾਂ ਬਹੁਤ ਔਖਾ ਹੋ ਜਾਂਦਾ ਸੀ। ਇਹ ਵੀ ਬਹੁਤ ਵਧੀਆ ਬਣਿਆ ਜੀ। ਲਓ ਜੀ, ਆ ਗਏ ਆਪਾਂ ਆਪਣੇ ਜਿਹੜੀ ਲਾਈਨਾਂ ਵਾਲੀ ਜੀਰੀ ਲਾਈ ਹੋਈ ਆ, ਉਸ ਖੇਤ 'ਚ ਆ ਗਏ ਆ। ਤੇ ਦੇਖੋ ਜੀ, ਇਹ ਪੱਕਣ ਕਿਨਾਰੇ ਆ ਹੁਣ, ਮੇਰੇ ਖਿਆਲ 10-15 ਦਿਨ ਇਹ ਲੈਣੇ ਆ ਇਹਨੇ। ਝੁੱਕ ਗਈ ਸਾਰੀ ਜੀਰੀ। ਤੇ ਹੁਣ ਤਾਂ ਲਾਈਨਾਂ ਦੀ ਵੀ ਕੋਈ ਖਾਸ ਪਛਾਣ ਨਹੀਂ ਹੁੰਦੀ। ਲਾਈਨਾਂ ਵੀ ਕਿਤੇ ਕਿਤੇ ਹੀ ਦਿਸ ਰਹੀਆਂ ਨੇ, ਜਿਵੇਂ ਆਹ ਇੱਥੇ ਦਿਸ ਰਹੀ ਆ, ਇੱਥੇ ਜੀ।
ਆਹ ਇੱਥੇ ਲਾਈਨਾਂ ਤੋਂ ਤਾਂ ਪਤਾ ਲੱਗ ਰਿਹਾ, ਪਰ ਇਹ ਦਾਣਾ ਵੀ ਇਹਦਾ ਹੁਣ ਗੱਦਰ ਹੋ ਚੁੱਕਿਆ। ਹਾਂ ਜੀ ਹਾਂ, ਦਾਣੇ 'ਚ ਵਿੱਚ ਵੀ ਦੁੱਧਾ ਹੋ ਗਿਆ। ਮੇਰਾ ਖਿਆਲ ਇਹ 1509 ਵੈਰਾਈਟੀ ਆਪਣੀ, ਤੇ ਇਹ ਹੁਣ 15 ਕੁ ਦਿਨ ਰਹਿ ਗਏ ਜੀ ਇਹਦੇ ਕੱਟਣ ਦੇ। ਤੇ ਜੇ ਬਾਰਿਸ਼ ਦਾ ਇਹੀ ਹਾਲ ਰਿਹਾ ਫਿਰ ਤਾਂ ਬੜਾ ਔਖਾ ਇਹਦਾ ਜੀ। ਹੁਣ ਬਾਰਿਸ਼ ਰੁਕੇ, ਘੱਟੋ ਘੱਟ 2 ਮਹੀਨੇ ਬੂੰਦ ਨਹੀਂ ਗਿਰਨੀ ਚਾਹੀਦੀ, 2-3 ਮਹੀਨੇ, ਤੇ ਤਾਂ ਕਿਤੇ ਜਾ ਕੇ ਕੰਮ ਲੋਟ ਆਏਗਾ। ਤੇ ਬਾਕੀ ਫਸਲ ਵਧੀਆ ਹੋਈ ਹੈ ਜੀ ਇਹ ਦੂਜੀ ਦੇ ਮੁਕਾਬਲੇ, ਮੈਨੂੰ ਸਹੀ ਲੱਗਦੀ ਆ। ਤੇ ਇੱਧਰ ਦੂਜੀ ਜੀਰੀ ਆ ਆਮ ਸਿੰਪਲ ਦੂਜੇ ਬੰਨੇ, ਇਹ ਕੁਛ ਹੋਰ ਟਾਈਪ ਦੀ ਆ ਹਲੇ। ਤੇ ਇਹ ਲਾਈਨਾਂ ਵਾਲੀ ਬਹੁਤ ਹੀ ਵਧੀਆ ਹੋ ਰਹੀ ਆ, ਤੇ ਸ਼ਾਇਦ ਮੈਨੂੰ ਲੱਗ ਰਿਹਾ ਵੀ ਵੱਲ ਵੀ ਇਹਦੀ ਵੱਡੀ ਆ, ਮਜ਼ਬੂਤ ਆ, ਦਾਣੇ ਹੀ ਦਾਣੇ ਚਮਕ ਰਹੇ ਨੇ, ਸ਼ਾਇਦ ਇਹਦਾ ਝਾੜ ਵਧੇ ਜੀ। ਫਿਰ ਅੱਗੇ ਨੂੰ ਹੋਰ ਵਧਾਵਾਂਗੇ, ਥੋੜ੍ਹੀ ਖੇਚਲਾ ਹੋਰ ਕਰਾਂਗੇ, ਜਾਂ ਫਿਰ ਕਬੋਟਾ ਵਗੈਰਾ ਦੀ ਮਸ਼ੀਨ ਲਿਆਵਾਂਗੇ ਜੀ, ਜਿਹੜੀ ਉਹ ਪਨੀਰੀ ਬੀਜਦੀ ਆ ਟਰੇਆਂ ਦੇ ਵਿੱਚ, ਉਹ ਵੀ ਲਾਈਨਾਂ 'ਚ ਬੀਜਦੀ ਆ ਜੀ, ਉਹਦਾ ਵੀ ਰਿਜ਼ਲਟ ਵਧੀਆ ਦੱਸ ਰਹੇ ਨੇ। ਤੇ ਆਪਾਂ ਦੋਸਤੋ ਤਜਰਬੇ ਦੇ ਤੌਰ ਤੇ ਲਾਈ ਸੀ ਇਹ, ਵੀ ਥੋੜ੍ਹੇ ਏਰੀਏ 'ਚ ਲਾ ਕੇ ਪਹਿਲਾਂ ਦੇਖੀਏ, ਪਰ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਇਹਦਾ। ਆਹ ਦੇਖੋ, ਕਿਤੇ ਕਿਤੇ ਤਾਂ ਬਿਲਕੁਲ ਹੀ ਦਾਣੇ ਪੱਕਣ ਵਾਲੇ ਹੋ ਰਹੇ ਨੇ। ਆਹ ਦੇਖੋ ਜੀ, ਐਨ ਪਿਲਕ ਮਾਰਨ ਲੱਗ ਗਈ। ਬਸ ਹੁਣ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਆ, ਬਾਰਿਸ਼ ਰੁਕੇ ਕਿਸੇ ਤਰ੍ਹਾਂ ਇਹ, ਤਾਂ ਫੇਰ ਇਹਨੂੰ ਆਪਾਂ ਕੱਟਾਂਗੇ। ਬਾਕੀ ਫਿਰ ਬਾਂਸਪਤੀ ਦਾ ਰੇਟ ਦਾ ਵੀ ਤੁਹਾਨੂੰ ਪਤਾ ਮੌਕੇ ਤੇ ਕੀ ਚੱਲਦਾ ਜੀ ਹਲੇ। ਤਾਂ ਰਿਜ਼ਲਟ ਵਧੀਆ ਰਿਹਾ ਜੀ ਲਾਈਨਾਂ ਵਿੱਚ ਲਾਈ ਦਾ ਇਹ, ਜਿਵੇਂ ਆਪਾਂ ਨੇ ਲਾਈ ਸੀ, ਪਹਿਲੀ ਵਾਰ ਤਜਰਬਾ ਕਰਿਆ ਸੀ ਕਿਸੇ ਦੇ ਕਹਿਣ ਤੇ, ਤਾਂ ਬਹੁਤ ਹੀ ਵਧੀਆ ਰਿਜ਼ਲਟ ਆਇਆ ਜੀ ਇਹਦਾ। ਕਿਤੇ ਕੁਛ ਨਹੀਂ ਦਿਖਦਾ, ਪਤਾ ਨਹੀਂ ਲੱਗਦਾ ਕਿਤੇ ਕਿਤੇ ਤਾਂ ਵੀ ਇਹ ਲਾਈਨਾਂ 'ਚ ਲੱਗੀ ਹੋਈ ਹੈ। ਸ਼ੁਰੂ ਸ਼ੁਰੂ 'ਚ ਲੱਗਦਾ ਸੀ ਪਤਾ, ਪਰ ਹੁਣ ਨਹੀਂ ਪਤਾ ਲੱਗਦਾ ਹੈਗਾ। ਹੁਣ ਤਾਂ ਐਂ ਲੱਗਦਾ ਵੀ ਸਿੰਪਲ ਇਹ ਝੋਨੇ ਵਾਂਗੂ ਇਹ ਲਾਈ ਹੋਈ ਹੈ, ਜਿਹੜਾ ਆਮ ਚੀਜ਼ ਲਾਈ ਹੋਈ ਹੈ, ਵੀ ਉੱਦਾਂ ਹੀ ਇਹ ਲਗਾਈ ਹੋਈ ਆ। ਪਰ ਜਦ ਕਿ ਆਪਾਂ ਲਾਈ ਲਾਈਨਾਂ 'ਚ ਹੋਈ ਆ, ਤੇ ਜਿਹੜਾ ਇਹਦਾ ਝਾੜ ਵਧਿਆ ਤਾਂ ਅਗਲੇ ਸਾਲ ਜਿਹੜਾ ਆਪਾਂ ਨੇ ਝੋਨਾ ਲਾਣਾ ਤਾਂ ਉਹ ਫਿਰ ਜਿਹੜੀ ਮਸ਼ੀਨਾਂ ਚੱਲ ਰਹੀਆਂ ਨੇ ਜਾਪਾਨੀ, ਉਹਨਾਂ ਨਾਲ ਬੀਜਾਂਗੇ, ਕਿਉਂਕਿ ਉਹ ਲਾਈਨਾਂ ਦੇ ਵਿੱਚ ਹੀ ਬੀਜਦੀ ਆ ਸਿੱਧੀ ਜੀਰੀ, ਪਨੀਰੀ ਲਾਈਨਾਂ ਦੇ ਵਿੱਚ ਲਾਉਂਦੀ ਆ ਉਹ। ਤੇ ਇਹਦੇ ਨਾਲ 1509 ਲਾਉਣ ਦਾ ਸਾਨੂੰ ਇਹ ਵੀ ਬੈਨੀਫਿਟ ਆ, 15 ਦਿਨਾਂ ਬਾਅਦ ਇਹ ਜੇ ਕੱਟ ਗਈ ਤਾਂ ਇਹ ਖੇਤ ਤਿਆਰ ਕਰਕੇ ਆਪਾਂ ਹਰਾ ਚਾਰਾ, ਬਰਸੀਨ ਵਗੈਰਾ ਬੀਜਿਆ ਜਾਊਗਾ ਜੀ ਇਹਦੇ ਵਿੱਚ। ਤਾਂ ਇਹ 1509 ਲਾਈ ਸੀ ਇਹਦੇ ਵਿੱਚ, ਹੋਰ ਕੋਈ ਮੁੱਖ ਕਾਰਨ ਨਹੀਂ ਸੀ ਆਪਣਾ ਇੱਥੇ।
ਔਰ ਟਾਈਮ ਨਾਲ ਹਰਾ ਚਾਰਾ ਹੋ ਜਾਂਦਾ ਪਸ਼ੂਆਂ ਲਈ, ਤਾਂ ਉਹ ਘਾਟ ਨਹੀਂ ਪੈਂਦੀ। ਨਹੀਂ ਪਹਿਲਾਂ ਫਿਰ ਸੰਨੀ ਵਗੈਰਾ ਜਾਂ ਚਾਰ ਵਗੈਰਾ ਲਿਆਉਣਾ ਪੈਂਦਾ ਸੀ ਮੁੱਲ। ਤਾਂ ਜਦੋਂ ਵੀ ਇਹ ਕੱਟ ਗਈ ਆਪਣੀ, ਜਿੰਨੀ ਕੁ ਵੀ ਇਹ ਜਗ੍ਹਾ ਹੈਗੀ ਆ 1509 ਦੀ ਲਾਈਨਾਂ ਵਾਲੀ, ਤਾਂ ਇਹ ਖੇਤ ਤਿਆਰ ਕਰਕੇ ਨਾਲ ਦੀ ਨਾਲ ਬਰਸੀਨ ਬੀਜਿਆ ਜਾਊਗਾ। ਮੇਰੇ ਖਿਆਲ 35 ਤੋਂ 40 ਦਿਨਾਂ 'ਚ ਉਹਦੀ ਵਾਢ ਤਿਆਰ ਹੋ ਜਾਂਦੀ ਆ ਤੇ ਆਪਾਂ ਨੂੰ ਹਰਾ ਚਾਰਾ ਉਪਲਬਧ ਹੋ ਜਾਂਦਾ ਜੀ। ਹਾਲੇ ਤਾਂ ਚਲੋ ਇਹ ਹੈਗਾ ਜੀ ਬਾਜਰਾ ਵਾਢਾਂ ਵਾਲਾ, ਇਹ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹਦੇ ਡੱਕੇ ਲਾਏ ਸੀ ਆਪਾਂ ਨੇ ਕੱਟ ਕੱਟ ਕੇ, ਤਾਂ ਐਦਾਂ ਹੀ ਹੋ ਜਾਂਦਾ ਇਹ ਪਨੀਰੀ ਵਾਂਗੂ। ਗਿੱਲੇ ਖੇਤ 'ਚ ਗੱਡ ਤੇ ਤੀ ਜਾਂ ਫਿਰ ਸੁੱਕੇ ਖੇਤ 'ਚ ਗੱਡ ਕੇ ਉੱਪਰੋਂ ਪਾਣੀ ਵੀ ਲਾ ਸਕਦੇ ਹੋ, ਜਿੱਦਾਂ ਮਰਜ਼ੀ ਇਹਨੂੰ ਆਪਾਂ ਤਿਆਰ ਕਰ ਸਕਦੇ ਹਾਂ। ਤੇ ਆਹ ਬੁੱਝੇ ਨੇ ਜੀ ਇਹਦੇ, ਦੇਖੋ ਆਹ ਇੱਦਾਂ, ਇਹ ਦੇਖੋ, ਇਹ ਫੇਰ ਦੁਬਾਰੇ ਪਿੱਛੇ ਵੀ ਵਾਢ ਹੋ ਰਹੀ ਹੈ ਨਾਲ ਦੀ ਨਾਲ। ਇਹਦਾ ਅੱਧੇ ਕਿੱਲੇ ਨੂੰ ਦੋ ਤਿੰਨ ਭਾਰ ਮੁੱਕਦੇ ਨਹੀਂ ਹੈਗੇ ਮੇਰੇ ਖਿਆਲ। 2 ਕੁ ਕੁਆਂਟਲ ਬਾਜਰਾ ਲਿਆਓ ਕਿਸੇ ਤੋਂ ਤੇ ਉਹਦੇ ਕਟਿੰਗ ਕਰਕੇ ਅੱਧਾ ਅੱਧਾ ਗਿੱਠ ਦੇ ਜਾਂ 6-6, 5-5 ਇੰਚ ਦੇ ਟੁਕੜੇ ਲਗਾ ਦਿਓ ਵੱਢ ਕੇ, ਤਾਂ ਉਹਨਾਂ ਦੇ ਵਿੱਚ ਹੋ ਜਾਂਦਾ। ਆਹ ਦੇਖੋ, ਆਹ ਪਿੱਛੇ ਪਿੱਛੇ ਫੁੱਟ ਰਿਹਾ, ਅੱਗੇ ਅੱਗੇ ਅਸੀਂ ਵੱਢੀ ਜਾ ਰਹੇ ਹਾਂ, ਪਿੱਛੇ ਪਿੱਛੇ ਇਹਦਾ ਫਟਵਾਰਾ ਪਈ ਜਾਂਦਾ। ਇਹ ਮੁੱਕਦਾ ਹੀ ਨਹੀਂ ਜੀ ਹੈਗਾ, 6-7 ਮਹੀਨੇ ਹੋਈ ਜਾਂਦਾ ਇਹ, ਤੇ ਨਾ ਦੁਬਾਰੇ ਬੀਜਣਾ ਪੈਂਦਾ ਤੇ ਪਸ਼ੂ ਵੀ ਇਹਨੂੰ ਖੁਸ਼ ਹੋ ਕੇ ਖਾ ਰਹੇ ਨੇ ਜੀ। ਬਹੁਤ ਵਧੀਆ ਆਪਣਾ ਚੱਲ ਰਿਹਾ ਕੰਮ। ਐਤਕੀ ਸਾਰਾ ਸੀਜ਼ਨ ਆਪਾਂ ਨੂੰ ਰੋਟਾਵੇਟਰ ਨਾਲ ਨਹੀਂ, ਇੱਕ ਕਿਆਰਾ ਖੁੱਲ੍ਹ ਜਾਂਦਾ ਸੀ ਚਰੀ ਦਾ, ਉਹ ਬੀਜਣਾ ਪੈਂਦਾ ਸੀ ਫਿਰ ਦੁਬਾਰੇ। ਤੇ ਇਸ ਵਾਰ ਤਾਂ ਵਧੀਆ ਰਿਹਾ ਇਹ, ਦੁਬਾਰੇ ਨਹੀਂ ਬੀਜਣਾ ਪਿਆ, ਆਪਣੇ ਆਪ ਹੀ ਹੋਈ ਜਾਂਦਾ। ਆਹ ਦੇਖੋ, ਅੱਗੇ ਵੱਢੀ ਜਾ ਰਹੇ ਆ ਇੱਧਰ ਤੇ ਪਿੱਛੇ ਇੱਕ ਦੋ ਦਿਨਾਂ ਬਾਅਦ, 4 ਦਿਨਾਂ ਬਾਅਦ ਇਹ ਫਟਵਾਰਾ ਪਈ ਜਾਂਦਾ ਤੇ 10-20 ਦਿਨਾਂ 'ਚ ਹੀ ਤਿਆਰ ਹੋ ਜਾਂਦਾ ਫਿਰ ਇਹ ਵੱਢਣ ਜੋਗਾ ਦੁਬਾਰੇ। ਬਹੁਤ ਵਧੀਆ ਰਿਹਾ ਤੇ ਥੱਲੇ ਤੱਕ ਕੱਚਾ ਹੀ ਆ, ਕੋਈ ਥੱਲੇ ਤੋਂ ਐ ਨਹੀਂ ਹੈ ਵੀ ਫੂਸ ਨਹੀਂ ਬਣਦਾ ਇਹਦਾ ਚਰੀ ਵਾਂਗੂ। ਜਿੱਦਾਂ ਚਰੀ 2-2, 4-4 ਫੁੱਟ ਮਤਲਬ ਪਰਾਲੀ ਟਾਈਪ ਬਣ ਜਾਂਦੀ ਆ, ਉਹ ਕਟਿੰਗ ਵੀ ਕਰਨੀ ਔਖੀ ਹੁੰਦੀ ਆ, ਤਾਂ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ ਵੈਸੇ ਵੀ। ਚਲੋ ਜੀ, ਅੱਜ ਦੀ ਗੱਲਬਾਤ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਨਵੇਂ ਬਲੌਗ 'ਚ ਮਿਲਾਂਗੇ। ਤੇ ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਉਹ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ। ਤੇ ਡੇਲੀ ਵੀਡੀਓ ਪੈ ਰਹੀਆਂ ਨੇ ਤੇ ਵਧੀਆ ਵਧੀਆ ਜਾਣਕਾਰੀਆਂ ਦੀਆਂ, ਤੇ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ। ਠੀਕ ਹੈ ਜੀ, thank you ਸਾਰਿਆਂ ਦਾ, ਧੰਨਵਾਦ।